ਮੋਤੀ ਰਾਮ ਮਹਿਰਾ, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਪ੍ਰਾਪਤ ਹੋਈ, ਉਹਨਾਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਠੰਡੇ ਬੁਰਜ ਦੇ ਵਿੱਚ ਕੈਦ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਦੁੱਧ ਦੀ ਸੇਵਾ ਕੀਤੀ ਸੀ। ਉਸੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਵਾਰਿਸ ਅੱਜ ਦੁੱਧ ਦਾ ਲੰਗਰ ਲਗਾ ਕੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰ ਰਹੇ ਹਨ। ਦੇਖਦੇ ਹਾਂ ਇੱਕ ਖਾਸ ਰਿਪੋਰਟ। ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ, ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਜਦੋਂ ਕੈਦ ਸੀ, ਉਹਨਾਂ ਦੇ ਲਈ ਮੋਤੀ ਮਹਿਰਾ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਸੀ, ਉਹਨਾਂ ਦੇ ਹੀ ਪਰਿਵਾਰ ਦੇ ਵਿੱਚੋਂ, ਮਹਿਰਾ ਪਰਿਵਾਰ ਦੇ ਵਿੱਚੋਂ ਕੁਝ ਇਨ- ਕੁਝ ਇੱਥੇ ਪਰਸਨ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਦੁੱਧ ਦੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਲੰਗਰ ਲਾਇਆ ਗਿਆ ਹੈ। ਗੱਲਬਾਤ ਕਰਾਂਗੇ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਤੁਸੀਂ ਇਹ ਦੁੱਧ ਦੀ ਸੇਵਾ ਕਰ ਰਹੇ ਹੋ, ਬਹੁਤ ਵੱਡੀ ਸੇਵਾ ਹੈ ਜਿਹੜੀ ਅੱਜ ਦੇ ਦਿਨ ਕਰ ਰਹੇ ਹੋ, ਇਹਦੇ ਲਈ ਸਰ ਕੀ ਕਹਿਣਾ ਚਾਹੋਗੇ?
ਇਹਦੇ ਲਈ ਇਹੀ ਕਹਿਣਾ ਕ- ਚਾਹਾਂਗੇ ਜੀ, ਜਦੋਂ ਛੋਟੇ ਸਾਹਿਬਜ਼ਾਦੇ ਉੱਥੇ ਬੰਦੀ ਬਣਾ ਕੇ ਉਹਨਾਂ ਨੇ ਰੱਖੇ ਸੀ ਤੇ ਮੋਤੀ ਰਾਮ ਮਹਿਰਾ ਜੀ ਸੀ ਜਿਹੜੀ ਉਹਨਾਂ ਨੇ ਨਾ ਠੰਡ ਦੀ ਪਰਵਾਹ ਕੀਤੀ ਨਾ ਹੋਰ ਕੀਤੀ, ਤਾਂ ਉਹ ਜੋ ਵੀ ਜਿਵੇਂ ਉਹਨਾਂ ਨੇ ਕੀਤੀ, ਜਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ ਸੀ।
ਜੀ।
ਤੇ ਸਾਡੇ ਮਹਿਰਾ ਬਰਾਦਰੀ ਇਹ ਸਾਰੀ ਇਹਨਾਂ ਨੇ ਨਗਰ ਦੇ ਵਿੱਚੋਂ ਜਾਂ ਆਪਦੇ ਵਿੱਚੋਂ ਜਿੰਨੇ ਵੀ ਇਹ ਭੈਣ ਭਾਈ ਨੇ, ਇਹਨਾਂ ਨੇ ਤਿਲ ਫੁੱਲ ਪਾ ਕੇ ਇਹਨਾਂ ਦੀ ਅੱਜ ਸਵੇਰ ਤੋਂ ਇੱਥੇ ਦੁੱਧ ਦਾ ਲੰਗਰ ਲਾਇਆ ਹੋਇਆ, ਜਿਹੜਾ ਇਹਨਾਂ ਦੀ ਬਹੁਤ ਵੱਡਾ ਉਪਰਾਲਾ ਹੈ। ਬਾਕੀ ਸਾਨੂੰ ਸਾਰੇ ਨਗਰ ਦਾ ਸਹਿਯੋਗ ਹੈ, ਬਾਊ ਜੀ ਨੇ ਨਾਲ ਇਹਨਾਂ ਦਾ ਵੀ ਸਹਿਯੋਗ ਹੈ। ਤੇ ਇਹ ਜਿਹੜੀ ਦੁੱਧ ਦੀ ਉਹ ਲੰਗਰ ਲਾਇਆ ਉਹਨਾਂ ਦੀ ਯਾਦ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਚ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ ਕਿ ਜੋ ਵੀ ਆ ਮਤਲਬ ਤਿੰਨ ਦਿਨ ਨੇ ਜਿਹੜਾ ਸ਼ਹੀਦੀ ਗੁਰਪੁਰਬ ਹੈ, ਉਹਨੂੰ ਅਸੀਂ ਸ਼ਹੀਦੀ 'ਚ ਹੀ ਮਨਾਈਏ, ਜਾਂ ਕਿ ਖੁਸ਼ੀ 'ਚ ਨਾ ਮਨਾਈਏ। ਜੋ ਵੀ ਪਰੰਪਰਾਵਾਂ ਚੱਲੀਆਂ ਨੇ ਸਾਡੀਆਂ, ਉਹਨੂੰ ਅਸੀਂ ਮਨਾਉਂਦੇ ਹਾਂ ਜੀ।
ਜਿਸ ਤਰ੍ਹਾਂ ਜੀ ਇਸ ਤਰ੍ਹਾਂ ਦੇ ਦਿਨ ਨੇ ਜਿਹੜੇ, ਜਿਸ ਤਰ੍ਹਾਂ ਸਰ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਗੁਰੂ ਪ- ਸਾਹਿਬ ਦੇ ਪਰਿਵਾਰ ਨੇ ਇਹਨਾਂ ਦਿਨਾਂ ਦੇ ਵਿੱਚ ਆਪ- ਸ਼ਹਾਦਤਾਂ ਦਿੱਤੀਆਂ ਸੀ, ਤੇ ਤੁਸੀਂ ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਇਹ ਸਮਾਗਮ ਕਰਾਉਂਦੇ ਆ, ਇਸ ਤਰ੍ਹਾਂ ਦੇ ਲੰਗਰ ਲੱਗਦੇ ਨੇ, ਸ਼ਹਾਦਤਾਂ ਯਾਦ ਕੀਤੀਆਂ ਜਾਂਦੀਆਂ ਨੇ, ਤੇ ਜਿਹੜੀ ਨੌਜਵਾਨੀ ਅੱਜ ਕੱਲ੍ਹ ਦੀ ਪੰਜਾਬ ਦੀ ਉਹ ਨਸ਼ਿਆਂ ਦੇ ਵੱਲ ਤੁਰੀ ਹੋਈ ਹੈ, ਉਹਨਾਂ ਤੋਂ ਉਹਨਾਂ ਤੋਂ ਮਤਲਬ ਇਹ ਪ੍ਰੇਰਣਾ ਲੈ ਕੇ ਕਿ ਆਪਣੇ ਛੋਟੀ ਛੋਟੀ ਉਮਰ ਦੇ ਸਾਹਿਬਜ਼ਾਦੇ ਨੇ ਆਪਣੇ ਲਈ, ਦੇਸ਼ ਦੇ ਲਈ, ਆਪਣੀ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਤੇ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਕਿਹੜੇ ਪਾਸੇ ਤੁਰੀ ਪਈ ਹੈ, ਉਹਨਾਂ ਨੂੰ ਸੰਦੇਸ਼ ਕੁਝ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਸਾਡੇ ਨੌਜਵਾਨ ਨੇ, ਪੰਜਾਬ ਤੇ ਤਾਂ ਪਹਿਲਾਂ ਵੀ ਧੱਬਾ ਲੱਗਦਾ ਕਿ ਪੰਜਾਬ ਨਸ਼ੇੜੀ, ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ ਦੂਰ ਰਹੋ। ਜੋ ਇਹ ਸ਼ਹੀਦੀ ਸਮਾਗਮ ਚੱਲ ਰਹੇ ਨੇ, ਇਹਨਾਂ ਦੇ ਵਿੱਚ ਜੋ ਵੀ ਆਪਣਾ ਤਿਲ ਫੁੱਲ ਉਹ ਆਪਾਂ ਪਾਈਏ ਤਾਂ ਕਿ ਆਪਾਂ ਸੇਵਾ ਕਰ ਸਕੀਏ। ਜਿਹੜੇ ਛੋਟੇ ਛੋਟੀਆਂ ਜਿੰਦਾਂ ਆਪਣੇ ਵਾਸਤੇ ਕੁਰਬਾਨ ਹੋ ਗਈਆਂ, ਜਿਨ੍ਹਾਂ ਨੇ ਇਹ ਨਹੀਂ ਮੰਨੀ, ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ ਜੀ। ਨਹੀਂ ਸੱਤ ਸਾਲ ਤੇ ਨੌਂ ਸਾਲ ਦੀ ਕੀ ਉਮਰ ਹੁੰਦੀ ਹੈ? ਅਸੀਂ ਤੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਨਸ਼ੇ ਛੱਡ ਕੇ ਜਿਹੜੇ ਸ਼ਹੀਦੀ ਸਮਾਗਮ ਦੇ ਦਿਨ ਨੇ, ਉਹਨਾਂ ਨੂੰ ਇਸੇ ਸ਼ਹੀਦੀ ਨਾਲ ਹੀ ਮਨਾਉਣਾ ਚਾਹੀਦਾ, ਨਾ ਕਿ ਕੋਈ ਪਕੌੜਿਆਂ ਦਾ ਜਾਂ ਕੋਈ ਹੋਰ ਲੰਗਰ ਨਹੀਂ ਲਾਉਣੇ ਚਾਹੀਦੇ। ਜੋ ਵੀ ਸਾਡੇ ਗੁਰੂ ਨੇ ਸਾਨੂੰ ਪਰੰਪਰਾ ਲੰਗਰ ਦੀ ਦਿੱਤੀ ਹੈ, ਦਾਲ ਫੁਲਕਾ ਜਾਂ ਇਹ ਦੁੱਧ ਦੀ ਪ੍ਰਥਾ ਚੱਲੀ ਹੈ, ਇਹੀ ਚੱਲਣੀ ਚਾਹੀਦੀ ਹੈ।
ਬਹੁਤ ਧੰਨਵਾਦ ਜੀ।